ਅਕਾਲ ਦੋਸਤੋ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਣੇ ਤੀਹ ਕੇ ਫੋਲੋਅਰ ਪੂਰੇ ਹੋ ਗਏ ਤੇ ਇੰਸਟਾਗ੍ਰਾਮ ਤੇ ਤੇ YouTube ਤੇ ਆਪਣੇ ਦਸ ਕੇ ਸਬਸਕ੍ਰਾਈਬਰ ਪੂਰੇ ਹੋ ਗਏ, ਤੇ ਉਹਦੀ ਖੁਸ਼ੀ 'ਚ ਆਪਾਂ ਸਾਰਾ ਪਰਿਵਾਰ ਅੱਜ ਇਕੱਠਾ ਹੋ ਕੇ ਕੇਕ ਕੱਟਾਂਗੇ। ਤੇ ਸਾਡਾ ਪਰਿਵਾਰ ਥੋੜ੍ਹਾ ਹਸਮੁਖ ਵੱਧ ਹੈ, ਕਿਤੇ ਵਲੌਗ ਦੇ ਵਿੱਚ ਇਹ ਨਾ ਦੇਖੀਏ ਸਾਡਾ ਜੇ ਬੰਦੇ ਮੂਹਰੇ ਕੈਮਰਾ ਕਰਦੇ ਤਾਂ ਹੱਸੀ ਹੋਈ ਜਾਂਦੇ ਰਹਿੰਦੇ। ਸਾਡੇ ਬੰਦੇ ਕਿਸੇ ਮੂਹਰੇ ਕਰਦੇ ਹੱਸੜੀ ਚੱਕਦੇ ਨੇ ਸਾਰੇ ਸਿੱਧਾ। ਇਹ ਚੀਜ਼ ਦਾ ਮਾੜਾ ਜਿਹਾ ਅੱਜ ਧਿਆਨ ਰੱਖੋ, ਸਾਰਾ ਤੁਹਾਨੂੰ ਹਾਸੇ ਹੀ ਮਿਲੂਗਾ ਅੱਜ। ਵਧੀਆ ਖੁਸ਼ ਰਹਿਣਾ ਚਾਹੀਦਾ, ਹੱਸਦੀ ਰਹਿਣਾ ਚਾਹੀਦਾ। ਅਹ ਕ- ਗੁਰਬਾਣੀ 'ਚ ਵੀ ਲਿਖਿਆ ਹੈਗਾ ਵੀ ਹੱਸਣਾ ਜ਼ਰੂਰੀ ਹੈਗਾ। ਤੇ ਆ ਮੇਰੀ ਮਾਸੀ ਵੀ ਆ ਗਈ ਦੂਜੀ, ਤੇ ਹਲੇ ਦੋ ਚਾਰ ਕੁ ਜਾਣੇ ਹੋਰ ਆਉਣਗੇ, ਹਲੇ ਰਹਿੰਦੇ ਨੇ ਘਰ, ਆਈ ਜਾਂਦੇ ਨੇ ਹੌਲੀ ਹੌਲੀ, ਸਾਰੇ ਹੋਈ ਜਾਂਦੇ ਨੇ ਇਕੱਠੇ। ਤੇ ਸਾਰਾ ਹੀ ਦੇਖੋ ਪਰਿਵਾਰ ਪੂਰੀ ਹੱਸਮੁਖ ਆ, ਜਿਹੜਾ ਆਉਂਦਾ ਬਸ ਹੱਸਦਾ ਹੀ ਆਉਂਦਾ ਦੂਰੋਂ ਆ ਜਾਂਦਾ। ਫਿਰ ਹਲੇ ਇੱਕ ਆਪਣੀ ਭੈਣ ਨਹੀਂ ਆਈ ਤੇ ਮਾਸੀ ਰਹਿੰਦੀ ਆ, ਨਾਲੇ ਗੁਰਪਿਆਰ ਕੇ ਰਹਿੰਦਾ ਹਲੇ ਪਰਿਵਾਰ, ਉਹ ਹੁਣ ਉਹਨਾਂ ਨੂੰ ਆ ਜਾਂਦੇ ਤੇ ਫਿਰ ਕਰਦੇ ਆ ਸਟਾਰਟ, ਫਿਰ ਕੱਟਦੇ ਆ ਕੇਕ ਆਪਾਂ। ਹੈਗਾ ਕੰਮ ਪੂਰਾ ਚੱਲ ਪਿਆ, ਕੰਮ ਆ ਗਿਆ, ਸਾਰੇ ਪਹੁੰਚ ਗਏ ਆ।
ਆ ਗਈ ਸਾਡੀ ਕੁੜੀ, ਆ ਗਈ।
ਹਾਂ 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 ਉਹ ਗੁਰਪਿਆਰ ਕੇ ਰਹਿ ਗਿਆ ਨਾ।
ਉਹ ਨਹੀਂ ਅਜੇ ਆਏ। ਗੁਰਪਿਆਰ ਕਿੰਨਾ
ਚੱਲੀ ਜਾਂਦੀਆਂ ਪੂਰੀਆਂ ਗੱਲਾਂ ਬਾਤਾਂ, ਸਾਰਿਆਂ ਦੇ ਚਿਹਰੇ ਤੇ ਪੂਰੀ ਅੱਜ ਸਮਾਈਲ ਆ। ਸਾਰਾ ਪਰਿਵਾਰ ਅੱਜ ਇਕੱਠਾ ਹੋਇਆ ਵਾਹਵਾ ਚਿਰ ਬਾਅਦ। ਵਿਆਹ ਵੂਹ 'ਚ ਜ਼ਿਆਦਾ ਇਕੱਠੇ ਹੁੰਦੇ ਜਾਂ ਕੋਈ ਛੱਤ ਸੁੱਤ ਪੈਂਦੀ ਆ, ਉਦੋਂ ਜ਼ਿਆਦਾ ਇਕੱਠੇ ਹੁੰਦੇ ਸਾਰਿਆਂ। ਅੱਜ ਸਾਰਾ ਪਰਿਵਾਰ ਹੈ ਦੁਬਾਰੇ ਇਕੱਠਾ ਬੈਠਾ ਹੈਗਾ, ਜਿੰਨੇ ਆਪਣੇ ਘਰ ਹੈਗੇ ਆ ਸਾਰੇ। ਤੇ ਆਹ ਇੱਕ ਰਹਿੰਦੇ ਆ, ਉਹ ਆਈ ਆ ਆਉਣਗੇ ਹਲੇ, ਉਹਨਾਂ ਦਾ ਇੰਤਜ਼ਾਰ ਹੈਗਾ। ਉਹਦਾ ਵੱਡਾ ਥੋੜ੍ਹਾ ਜਿਹਾ ਕੰਮ ਆ, ਮਸੀਂ ਨਿਕਲੂ ਮੈਨੂੰ ਲੱਗਦਾ ਘਰੋਂ, ਉਹਨੂੰ ਨਿਕਲ ਆਉਂਦੇ। ਚਾਚਾ ਰਹਿੰਦਾ ਇੱਕ ਤਾਂ ਆਪਣਾ, ਇੱਕ ਗੁਰਪਿਆਰ ਰਹਿੰਦਾ, ਆ ਜਾਂਦਾ ਉਹਨਾਂ ਨੂੰ। ਉਹਨਾਂ ਸਾਰੇ ਇੰਤਜ਼ਾਰ ਕਰੀਂਦਾ ਐ ਬੈਠੇ ਹੈਗੇ। ਹੁਣ ਉਹਨਾਂ ਦਾ ਪੂਰਾ ਜਿਵੇਂ ਮੁੱਖ ਮੰਤਰੀ ਨੇ ਆਉਣਾ ਹੁੰਦਾ, ਐ ਪੂਰਾ ਇੰਤਜ਼ਾਰ ਹੋ ਰਿਹਾ ਉਹਨਾਂ ਦਾ ਕਰਦਾ ਗਾ। ਉਹ ਹੁਣ ਪਹੁੰਚਿਆ, ਮੁੱਖ ਮੰਤਰੀ ਦੀ ਵੇਟ ਸੀਗੇ, ਮੁੱਖ ਮੰਤਰੀ ਹੁਣ ਹੁਣ ਪਹੁੰਚਿਆ ਹਲੇ। ਇਹਨਾਂ ਦਾ ਹੀ ਇੰਤਜ਼ਾਰ ਸੀ ਐਂਡ ਤੇ, ਸਾਰੋਂ ਐਂਡ ਤੇ ਆਏ ਨੇ ਸਭ ਤੋਂ। ਪਹੁੰਚ ਚੁੱਕਿਆ ਹੁਣ, ਜਿੰਨਾ ਪਰਿਵਾਰ ਨੇ ਇਕੱਠਾ ਹੋਣਾ ਸੀ ਸਾਰਾ ਹੋ ਗਿਆ ਇਕੱਠਾ। ਹਾਂ
ਸਾਹਿਬ ਕਿੱਧਰ ਗਿਆ?
ਹੋ ਗਏ ਸਾਰੇ ਇਕੱਠੇ। ਸਾਹਿਬ ਰਹਿ ਗਿਆ, ਸਾਹਿਬ ਕਿੱਧਰ ਗਿਆ? ਅੱਛਾ ਠੀਕ ਆ, ਠੀਕ ਆ, ਓਕੇ।
ਆਈ ਚ ਕੀ ਆ?
ਹਾਂ
ਕਾਹਦੇ ਚ?
ਹਾਂ।
ਇਹਦਾ ਲਿਖਣ ਵਾਲਾ ਹੋਊਗਾ ਮੈਨੂੰ ਲੱਗਦਾ ਕਿ ਮੋਮਬੱਤੀ ਆ।
ਪਟਾਕਾ ਹੋਊਗਾ। ਕੀ ਹੈ ਮੋਮਬੱਤੀ?
ਕੀ ਆ ਫਿਰ?
ਮੈਂ ਆਪਾਂ ਪਹਿਲੀ ਵਾਰ ਜ਼ਿੰਦਗੀ ਕੇਕ ਕੱਟ ਰਹੇ ਹਾਂ, ਆਪਾਂ ਨੂੰ ਵੀ ਨਹੀਂ ਪਤਾ ਕੀ ਹੈ।
ਕੇਕ ਤਾਂ ਬਥੇਰੇ ਕੱਟਿਆ ਨਹੀਂ।
ਜ਼ਿੰਦਗੀ 'ਚ ਪਹਿਲਾ ਕੇਕ ਆ ਜਿਹੜਾ ਅੱਜ ਕੱਟ ਰਹੇ ਆ।
ਪੜਾਕਾ ਉਹ ਜਿਹੜਾ ਨਿਕਲਦਾ ਹੁੰਦਾ ਐ ਸਰ ਸਰ।
ਹਾਂ। ਹਾਂ।
ਨਹੀਂ, ਐ ਨਹੀਂ, ਇਹਨੂੰ ਅੱਗ ਲੱਗੂ।
ਹਾਂ। ਡੈਡੀ ਆ ਗਿਆ। ਲਾਸਟ ਬੰਦਾ ਰਹਿੰਦਾ ਸੀ। ਮੁੱਖ ਮੁੱਖ ਮੰਤਰੀ ਸਾਹਿਬ ਪਹੁੰਚਣਗੇ ਤਾਂ ਤਾੜੀਆਂ ਮਾਰਿਓ ਉਹਦਾ ਚੰਗਾ ਹੈ। ਆ ਆ ਗਿਆ। ਹਾਂ, ਸਾਰੇ ਜਣੇ
ਹੁਣ ਤਾਂ ਬੁਲਾ ਲੈ ਬੋਲ।
ਮਾਰਿਓ ਮਾੜੇ ਤਾੜੀਆਂ, ਮਾਰਿਓ ਤਾੜੀਆਂ, ਮਾਰਿਓ, ਮਾਰ ਦੋ ਮਾੜੇ ਤਾੜੀਆਂ।
ਸਾਡੇ ਮੇਨ ਪ੍ਰੋਡਿਊਸਰ ਜਿੰਨਾ ਸਿਰ ਤੇ ਚੈਨਲ ਚੱਲਿਆ।
ਹਾਂ। ਹਾਂ, ਜਿੰਨਾ ਚਿਰ ਤੇ ਚੈਨਲ ਚੱਲਿਆ ਬਈ, ਮੇਨ ਸਾਡੇ ਪਹੁੰਚ ਚੁੱਕੇ ਨੇ ਸਰਦਾਰ ਸਿੰਘ ਜੀ। ਸਵਾਗਤ ਕਰੋ ਸਾਰੇ। ਹੁਣ ਪਹੁੰਚਿਆ ਬੰਦਾ ਜਿਹੜਾ ਐਂਡ ਤੇ। ਹਾਂ, ਲਾ ਦੇ। ਚਲੋ ਫਿਰ ਕਰੋ ਤਿਆਰੀਆਂ, ਕੱਟੋ।
ਚਲੋ ਤੂੰ ਕੱਟ ਫਿਰ।
ਆ ਜਾ ਮੰਮੀ।
ਆਇਆ ਆਇਆ, ਤਾਏ ਤਾਏ ਨੂੰ ਖੜਾ ਕਰ। ਤਾਇਆ ਦੇ ਤਾਈ, ਤੁਸੀਂ ਦੋਨੇ ਆਓ ਇਹਦੇ ਕੋਲ, ਕੱਟੋ ਜਿਹਦਾ ਕੇ ਕੱਟ ਲਓ। ਇੱਥੇ ਬੜਿਆ।
ਹਾਂ।
ਨਹੀਂ ਤਾਂ ਮੈਂ ਬਣਾਉਣਾ ਵੀਡੀਓ ਤੋਂ ਖੜੋ ਹੈ।
ਸਮਾਰ ਕੇ ਬਣਾ, ਸਿੱਧੀ ਬਣਾ ਲਾ।
ਉਹਨੂੰ ਬਾਲ ਦੇਣ ਨੂੰ ਚਿਰ ਲੱਗਿਆ।
ਵੀਡੀਓ ਚ ਆਉਣਗੇ।
ਮੂੰਹ
ਤੇਰੀ ਵੜਦਾ ਮਾਸੀ, ਮੂੰਹ ਖੋਲਦਾ ਤੂੰ।
ਮੂੰਹ ਬਾਲ ਦੇਣ ਨੂੰ ਚਿਰ ਲੱਗਿਆ। ਮੂੰਹ ਬਾਲ ਦੇਣ ਨੂੰ ਚਿਰ ਲੱਗਿਆ ਤੇ ਮੈਂ ਕਿਹਾ ਕੁੜਦਾ ਹੋਊ ਇਹਦੇ ਵਿੱਚ। ਹੁਣ ਤੁਸੀਂ ਪਾ ਲਓ।
ਕੋਈ ਨਾ, ਫਿਰ ਕੀ ਹੋ ਗਿਆ?
ਹਾਂ ਹਾਂ, ਵਲੌਗ ਹੈ, ਵਲੌਗ ਸਿਰਾ ਪੂਰਾ।
ਉਧਰ ਨੂੰ ਕਰ। ਚਮਚਾ ਲਿਆਉਣਾ ਸੀ।
ਦਵਾਈ।
ਮੈਂ ਤਾਂ ਬਤਾ
ਚਲੋ ਸਾਰੇ ਜਾਵਾਂਗੇ ਜੋ ਵਾਰੀ ਵਾਰੀ।
ਰੀਲ ਰੀਲ ਬਣਾ
ਆ ਜਾ ਮਨਿੰਦਰ, ਆਪ ਖਾ ਜੀ ਯਾਰ।
ਓਏ ਆ ਜਾ ਯਾਰ ਫਿਰ ਪੈਸੇ ਵੀ ਮਿਲ ਰਹੇ ਆ।
ਆਇਆ ਨਾਲ ਹੀ।
ਮੇਰੇ ਇਹ।
ਤੂੰ ਚਾਚੇ ਨੂੰ ਪਾ, ਤੂੰ ਖਾਣਾ ਚਾਚੇ ਨੂੰ ਇਹਦੇ ਪਾ ਦੇ ਨਾ, ਚਾਚੇ ਨੂੰ ਪਾ ਦੇ। ਤੂੰ ਇਹਦੇ ਪਾ, ਇਹਦੇ ਪਾ ਦੇ, ਤੂੰ ਇਹਦੇ ਪਾ ਮੂੰਹ ਕਦਾ ਮੇਰੇ ਪਾਈ।
ਉਹ ਇੱਧਰ ਪਾਇਆ ਮੌਜਾਂ ਨਾਲ।
ਲੈ ਤੂੰ ਵੀ ਨਾ ਖਾ ਲਾ ਮਾਸੀ।
ਪਹਿਲਾਂ ਭਾਬੀ ਨੂੰ ਖਵਾਈ, ਭਾਬੀ ਦਾ ਆ ਜਾਓ, ਆ ਜਾਓ।
ਉਹ ਤੂੰ ਤੂੰ ਖਾ ਲੈ, ਤੁਹਾਨੂੰ ਖਵਾ ਖਵਾ।
ਕੱਦੂ ਵਾਲੀ ਖੇਡ ਚ ਬਾਈ ਸਾਡੇ ਖਿਡਾਰੀ ਨੂੰ ਹੈਪੀ ਨੂੰ ਮੇਰੇ ਵੱਲੋਂ ਕੱਦੂ ਨੂੰ ਜੱਫਾ ਲਾਉਣ ਦਾ ਪੰਜ ਸੌ ਰੁਪਏ ਨਾਮ।
ਹਾਂ।
ਕੱਦੂ ਹੁਣ ਤਾਂ ਰੇਗ ਲਾਉਂਦੇ, ਭਰਿੰਡੀਆਂ ਨੂੰ ਲਾਉਂਦਾ।
ਸਾਰੇ ਕਹਾਣੀ ਲਾਉਂਦਾ ਬਾਈ, ਐ ਤੱਕ ਲਾਉਂਦਾ ਰੇਡਰ ਜਾਫੀ ਵੀ ਆਰ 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 ਹੀ ਮੰਨ ਲੈ।
ਲਿਆ ਕਰੋ ਹੁਣ। ਨਾ ਬਈ, ਹੋਰ ਹੋਣਾ।
ਬਸ।
ਇਸੇ ਤੇ ਫੜ ਲਿਆ ਬਸ।
ਤੇਰੇ ਵੀ ਪਾ ਲੈਣੇ।
ਲੈ ਕਹਿੰਦੇ ਭਾਈ ਹੁਣ ਸਾਨੂੰ
ਕੀ ਦੇ ਮਾਂ?
ਪੈਸੇ।
ਓਏ ਆ ਗਿਆ ਮੇਰੇ।
ਹੋਰ ਤੂੰ ਵੀ ਦੇ।
ਕੁਛ ਦੇ ਇਹਨੂੰ ਪਤਾ ਨਹੀਂ ਕਾਹਦੀ ਬਿਪਤਾ ਚ ਲੱਗਿਆ ਪਿਆ।
ਬਾਰੀ ਲੁੱਟਣ ਵਾਲੇ ਹੋ ਕਰਿਆ ਕਰੋ ਬਈ। ਆਇਆ ਤਾਂ ਤੂੰ ਆ ਜਾ, ਰਾਤ ਨੂੰ ਆਇਆ ਜੇ।
ਦੋਵੇਂ ਆ ਜਾਓ ਇਕੱਠੇ।
ਜੋੜੀ ਗਲਤ ਬਣਾ ਦੀ।
ਕੋਈ ਨਹੀਂ, ਮੇਰੇ ਤੋਂ ਜਵਾਕਾਂ ਜੋੜੀ।
ਪੈਸਾ ਹੀ ਪੈਸਾ ਹੋ ਗਿਆ ਪ੍ਰਦੀਪ ਅੱਜ ਤੋਂ।
ਹੂੰ।
ਫੁੱਲ ਜੋੜੀ ਜਾਂਦਾ। ਇਹਦਾ ਕੰਮ ਲੋਟ ਆ ਪ੍ਰਦੀਪ। ਸਾਰਿਆਂ ਨੂੰ ਬੇਨਤੀ ਹੈ ਬਾਈ, ਮਹੀਨੇ ਕੁ ਬਾਅਦ ਚੱਕ ਦਿਆ ਕਰੋ ਵੀਹ ਤੀਹ ਹਜ਼ਾਰ ਫੋਲੋਅਰ, ਆਹੀ ਕੰਮ ਰਹੇ।
ਖੁਸ਼ੀ ਦਾ ਕੰਮ ਆ। ਆ ਤੇਰੀ ਮਾਸੀ ਦਾ ਵੀ।
ਮੈਂ ਜਾਣਾ ਘਰੇ, ਉਧਰ ਸਾਰਾ ਕੋਲ ਬਣਾ ਬਣਾ ਦੇ ਕੋਈ।
ਆ ਜਾ ਚੰਗਾ ਫਿਰ।
ਕਹਿੰਦਾ ਉਧਰ ਕਹਿੰਦਾ ਸਾਡੇ ਕੋਲ ਨਕਲ ਵੇਟ ਕੇ ਲੈ ਜਾ।
ਅੱਜ ਤਾਂ ਸਾਰੇ ਲੋਕ ਜਾਗਦੇ ਹੀ ਫਿਰਦੇ ਆ, ਕੋਈ ਬਾਹਰ ਖੁੱਲੇ ਪਏ ਨੇ।
ਇੱਕ ਜਵਾਕ ਆਏ ਦੋ ਬਾਗੀ ਬੈਠੇ ਨੇ।
ਆਹ ਮੂੰਹ ਤਾਂ ਲਾਉਣਾ ਭੁੱਲ ਹੀ ਗਏ ਨਿਆਣੇ।
ਆਹ ਕੰਮ
ਉਹ ਸਾਰੇ ਨੱਕ ਨਾਲ ਲਾ ਲਾ ਕੇ ਖਾਵਾਂਗੇ ਕਿ ਨੱਕ ਨਾਲ ਲਾਈ ਜਾਵਾਂਗੇ? ਨੱਕ ਨਾਲ ਲਾਏ ਬਸ।
ਪ੍ਰਦੀਪ, ਅੱਜ ਤਾਂ ਪਾਰਟੀ ਫੁੱਲ ਆ।
ਆ ਥੋੜਾ ਉਤਾਰ।
ਨੋਟ ਹੀ ਆ ਰਿਹਾ।
ਆ ਲੈ ਉਤਾਰ।
ਮੈਂ ਕਹਿਣਾ ਯਾਰ ਇੰਸਟਾ ਤੇ ਲਾਈਵ ਨਾ ਕਰ ਦਈਏ।
ਹਾਂ, ਲਾਈਵ ਕਰ ਦੇ ਇਸ ਤੇ।
ਇਹ ਤੋਂ ਬਾਅਦ ਚ ਕਰ ਲਿਓ ਜੇ ਬੈਠੋਗੇ ਤਾਂ।
ਉਦੋਂ ਬਾਅਦ ਲਾਈਵ ਹੋ ਜੂਗਾ।
ਚੱਲ ਕੀ ਵੀਡੀਓ ਬਣੀ ਜਾਂਦੀ ਆ। ਆ ਬਈ ਆਪਣੀ ਮਾਸੀ ਚਾਚਾ, ਠੀਕ ਆ? ਤਾਂ ਸਾਰਿਆਂ ਨਾਲ ਤੁਹਾਡਾ ਅੱਜ ਸਾਰਿਆਂ ਨਾਲ ਕਰਾਵਾਂ। ਤੁਸੀਂ ਕਹਿੰਦੇ ਵੀ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਮੈਂਬਰ ਆ, ਕਦੇ ਕਦੇ ਕਮੈਂਟ ਕਰ ਦਿੰਦੇ ਹੋ। ਅੱਜ ਸਾਰਿਆਂ ਨਾਲ ਤੁਹਾਨੂੰ ਮਿਲਾਵਾਂਗੇ।
ਮੂੰਹ ਦੇ ਕੀ ਕਰੇ ਆਈ ਤੇਰੀ ਜ਼ਬਾਨ।
ਇਹ ਤਾਂ ਕਰੇ ਸੁੱਤ।
ਇਹ ਸੰਗ ਸੰਗ ਦੇ ਵਾਲੇ ਦੀ ਸਮਾਨ ਜ਼ਰੂਰਤ ਹੋਈ ਪਈ ਆ ਵੀ ਘਰੋਂ ਕੋਈ ਸਮਾਨ ਨਾ ਚੱਕ ਕੇ ਲੈ ਜਾ, ਕਿਉਂਕਿ ਸਾਰਾ ਪਰਿਵਾਰ
ਘਰ ਬਈ ਸਾਰੇ ਸੁੰਨੇ ਛੱਡ ਕੇ ਆਏ ਨੇ, ਸਮਾਨ ਕਿਸੇ ਦੇ ਘਰੋਂ ਵੀ ਗਾਸਿਆ ਜਾ ਸਕਦਾ।
ਮੈਂ ਲਾ ਚਾਚੇ ਨੇ ਪੈਸੇ ਪੂਸੇ ਘਰੇ ਖਾਤੇ ਰੱਖ ਰੱਖੇ ਆ, ਜਿਹੜਾ ਇਹਦਾ ਮਤਲਬ ਐ ਨਹੀਂ ਕਰੀਦਾ।
ਜਿਹਦੇ ਚਾਲੀ ਕੇ ਕਰੇ ਆਏ ਕਰੇ ਵੀ ਉਹਦੇ ਟੂਠਿਆਂ ਵਾਲੀ ਆ ਕੇ ਛਾਪਾ ਮਾਰ ਲਿਓ, ਸਾਰੇ ਘਰਾਂ ਦਾ ਸਮਾਨ ਚੱਕ ਕੇ ਲੈ ਜਾਓ ਭਾਈ।
ਸਾ- ਬਈ ਸਾਰੇ ਬੰਦੇ ਪੂਰੇ ਅਮੀਰ ਨੇ, ਠੀਕ ਆ? ਘਰੇ ਸਾਰਿਆਂ ਦੇ ਪੈਸੇ ਮਾਰ ਲਓ। ਸਾਰੇ ਆਪਣੇ ਭਰਾ ਨੇ ਬਈ। ਬਈ ਥੋੜਾ
ਆ ਬਣੀ ਆ ਕੰਚ ਦੀਆਂ ਕੌਲੀਆਂ ਪਈਆਂ ਨੇ।
ਲੈ ਜਾ ਇਹਨਾਂ ਨੂੰ ਪਾ ਕੇ ਦਿਓ।
ਇਹਨੂੰ ਪਾ ਕੇ ਦਿਓ ਪਹਿਲਾਂ ਨਾ ਕਹੂੰਗਾ।
ਓਏ ਕੱਟ ਕੇ ਦੇ ਇਹਨੂੰ ਪਾ ਕੇ।
ਫੋਟੋ ਖਿੱਚ ਰਹੇ ਕਿ ਮੈਂ
ਬਸ ਇਹਨਾਂ ਕੱਟ ਕੇ ਦੇਗਾ, ਮਾਰ ਕੇ ਦੇ।
ਲੈ ਲੈ।
ਆ ਇੱਥੋਂ ਕੱਟ ਕੇ ਦੇ ਤੂੰ, ਥੱਲੋਂ ਕੱਟ ਕੇ ਉਹਨੂੰ ਦੇ ਕੁੜੀ ਫੜੀ ਫੜੀ ਖਾ।
ਰੀਲ ਬਣਾਈ। ਆਪਣੀ ਭੈਣ ਸਾਰਿਆਂ ਨੂੰ ਕੇਕ ਵੰਡੀ ਜਾਂਦੀ ਹੈ, ਚੱਕੀ ਜਾਂਦੇ ਆ ਫੱਟੇ। ਆਏ ਖਿੱਚ ਦੇਵਾਂ ਸੀ ਕੰਮ। ਹਾਂ, ਆ ਦੇ।
ਉਹੀ ਮਾਸੀ
ਮਾਸੀ ਆ।
ਆ ਚੱਕੋ।
ਆਹ ਕੌਲੇ ਕਿਹੜੇ
ਉਹਦਾ ਹਾਂ ਤੂੰ ਚਾਚੇ ਦਾ ਲੈ ਜਾਓ ਨਾਲੇ। ਉਧਰ ਇੱਕ ਚਾਚਾ ਸਾਈਡ ਤੇ ਹੀ ਬੈਠਾ। ਆਇਆ ਚਾਚਾ, ਓਏ ਆ ਜਾ।
ਮਾਸੀ।
ਕੇਕ ਤਾਂ ਖਾ ਲਾ। ਮਿੱਠੇ ਨਾਲ ਮਾਲ ਵੱਧ ਸਕਿਆ ਪਿਆ ਉਹ ਕੰਮ ਆ। ਹੁਣ ਮਿੱਠਾ ਕਿੱਥੇ ਨਾ ਦਾ ਲੈ।
ਆਹ ਰੱਖ ਲਓ।
ਆਈ ਖਾਲਾ।
ਚਮਚੇ ਨੂੰ ਕੀ ਆਈ ਖਾ ਲਓ। ਆ ਨਿਬੜ ਗਿਆ।
ਚੱਲੀ ਜਾਂਦਾ ਪੂਰਾ ਪਾਰਟੀ ਸ਼ਾਰਟੀ ਵਾਲਾ ਕੰਮ ਹੁਣ।
ਉਹ ਬੰਦੇ ਕਿਹੜੇ ਰਹਿ ਗਏ ਦੱਸੋ ਬਾਈ? ਆ ਚਮਚਾ ਲੈ ਲੈ, ਆ ਬਾਟੀ ਦੇ ਦੇ।
ਚਮਚੇ ਦੇ।
ਆ ਬਾਟੀ ਆ, ਕੋਈ ਨਹੀਂ ਨਾ ਜੂਠੇ ਨੂੰ ਕੀ ਹੁੰਦਾ ਜਵਾਕਾਂ ਦਾ।
ਹੋਰ।
ਆ ਚਮਚਾ ਦੇਣਾ ਤੇਰੀ ਮੰਮੀ ਦੇ।
ਆਈ ਆਈ ਨੂੰ ਪਾ ਦੇ।
ਐਂ ਪਰਿਵਾਰ ਵੀ ਇਕੱਠਾ ਹੁੰਦਾ ਰਹੇ ਹਮੇਸ਼ਾ ਯਾਰ, ਬਹੁਤ ਚਿਰ ਬਾਅਦ ਉਹ ਕਦੇ ਵਿਆਹ ਸ਼ਾਦੀ ਦੇ ਵਿੱਚ ਜਾਂ ਕੋਈ ਜਿਵੇਂ ਛੱਤ ਸੁੱਤ ਪੈਂਦੀ ਆ ਸਾਡੀ, ਉਦੋਂ ਉਦੋਂ ਇਕੱਠੇ ਹੁੰਦੇ ਆ। ਤੇ ਇਧਰੋਂ ਇਹਨੂੰ ਬਾਹਰ ਨੂੰ ਫੜਾਓ।
ਭਾਂਡੇ ਨਹੀਂ ਕਿੱਥੇ
ਆਹ ਦੇਖ।
ਉਹਨੂੰ ਪਾ ਦੇ ਗੁਰਪ੍ਰੀਤ।
ਹਾਂ।
ਨਹੀਂ ਕੋਈ ਨਾ।
ਹਾਂ, ਬਸ ਬਸ ਕੁਛ ਨਹੀਂ ਗੁਰਪ੍ਰੀਤ, ਕੈਮਰੇ ਸਾਹਮਣੇ ਨਾ ਬਸ ਕਰੋ ਤੁਸੀਂ। ਆਪਾਂ ਨੂੰ ਪੂਰੇ ਫੱਟੇ ਚੱਕਦੇ ਆ, ਉਹੀ ਰਹੋ ਮਾਹੌਲ ਜਿਹੜਾ ਦੇਸੀ ਆਪਣੇ ਵਾਲਾ, ਖਿੱਚੀ ਚੱਲੋ ਕੰਮ। ਹਾਂ।
ਨਹੀਂ ਕਹਿੰਦਾ ਖਾਂਦਾ ਨਹੀਂ, ਉਹ ਤਾਂ ਕਹਿੰਦਾ ਮੈਂ ਕਾਲਾ ਕਹਿੰਦਾ।
ਚੱਲੀ ਜਾਂਦਾ ਪੂਰਾ ਕੰਮ।
ਓਏ ਐਂ ਕਹਤਾ ਛੱਡੇ।
ਭਾਬੀ ਹੋਰ ਲੈ ਲਈ ਕੇਕ ਚੰਗਾ, ਠੀਕ ਆ?
ਤੂੰ ਵੀ ਰੱਜ ਲਗਾ।
ਵਿੱਚ ਰੱਜ ਲੀਆਂ।
ਜਾਣਾ ਰੱਜ ਲਗਾ। ਇਹ ਤੂੰ ਆਪਦੀ ਖਾਤਰ ਰੱਖੀ ਨਾ।
ਤਾਈ ਨੂੰ ਤਾਂ ਇਹ ਕਰਤਾ।
ਕੋਈ ਨਾ, ਅਸੀਂ ਤਾਂ ਪਾ ਕੇ ਲਿਆ।
ਖਾ ਲਓ ਖਾ ਲਓ, ਕੋਈ ਨਾ ਖਾ ਲਓ।
ਖਾ ਲਾ। ਇਹ ਤਾਂ ਘੱਟ ਖਾਂਦਾ ਹੁੰਦਾ ਇਹ ਕੁਛ।
ਚਮਚਾ ਲਿਆ ਫਿਰ ਮਾੜਾ ਜਿਹਾ ਹੱਥ ਨਾਲ ਬਣਾਓ।
ਚਮਚਾ ਫਿਰ।
ਲਿਆ ਕੇ ਦੇ ਚਮਚਾ, ਆਹ ਲੈ ਫੜ।
ਖੜ ਜਾ, ਹੋਰ ਲੈ ਲੈਂਦੇ।
ਚਮਚਾ ਇੱਕ ਮੁੰਡਾ ਹੀ ਰੱਖ ਲੈ।
ਆ ਘਰ ਦੀ ਚੱਕ ਲਓ।
ਓਏ ਚੱਕ ਦੇ ਫੱਟੇ, ਖਿੱਚ ਦੇ ਕੰਮ।
ਮੈਂ ਤਾਂ ਸਾਲ
ਹੁਣ ਇਹ ਵੀਡੀਓ
ਇਹ ਰੱਖਦੀ ਆ ਇੱਕ ਹਰ ਟੀਵੀ ਟੂਵੀ ਦੇਖਦਾ ਉਦੋਂ ਵੀ ਨਹੀਂ ਕੋਈ, ਹੁਣ ਵੀ ਇਕੱਠੀ ਚੱਲੀ ਜਾਂਦਾ ਕੰਮ। ਬਾਕੀ ਬੈਠੇ ਆ ਸਾਰੇ।
ਖਾ ਲੈ।
ਆ ਕਿੱਧਰ ਆ ਗਿਆ ਹੋਵੇ?
ਇਹ ਚਾਚੀ ਦੇਖਦਾ ਮੈਂ ਕਹਿੰਦੀ ਇੱਧਰ ਵੀ ਕੁੜੀ ਦੀ ਬਣਾ ਕੇ ਚਾਚੀ
ਆ ਵਾਈਫਾਈ ਦਾ ਹੈਪੀ ਬਾਰਾਂ ਛੱਤੀ।
ਉਹ
ਖਾਣਾ ਆ।
ਚੱਲੀ ਆ ਪੂਰਾ ਮਾਹੌਲ ਵਖਿਆ ਹੋਇਆ ਫੁੱਲ।
ਓ
ਹੋਰ ਸਰਦਾਰ ਸਾਹਿਬ ਸੁਣਾਓ ਕੋਈ ਗੱਲਬਾਤ, ਚੁੱਪ ਚਾਪ ਕਾਹਤੋਂ ਬੈਠੇ ਹੋ?
ਕਿੰਨਾ ਕੁ ਤਾਂ ਖਾ ਲਓ ਮਾੜਾ ਜਿਹਾ ਤਾਂ।
ਕੇਕ ਵਧੀਆ ਲੱਗਦਾ ਚਾਚਾ ਕਹਿੰਦਾ।
ਖਾ ਲਓ ਖਾ ਲਓ ਖਾ ਲਓ।
ਤੇ ਹੋਰ ਮੰਗਾ ਦਿੰਦੇ ਆ ਕੁਛ ਭਾਈ।
ਆ ਵੇ ਪਿਆ।
ਹੋਰ ਦੇਖ ਲੈ ਪਾਰਟੀ ਸ਼ਾਰਟੀ ਕਰਨੀ ਆ ਕਿ ਨਹੀਂ ਪ੍ਰਦੀਪ? ਹੈਂ?
ਅੱਛੀ ਚੌਕਲੇਟ ਨਹੀਂ, ਮੈਂ ਤਾਂ ਗੱਤਾ ਜਿਹਾ ਮੇਰੇ ਵਰਗੀ ਦੀ ਜਾਣਦੀ ਆ, ਮੈਂ ਤਾਂ ਗੱਤਾ ਜਿਹਾ ਮੈਂ ਉਹ ਨੰਬਰ ਜਿਹਾ ਸਾਡੇ ਨਾ ਮੈਂ ਖਾਣ ਲੈ ਕੇ ਮੈਂ ਕਿਹਾ ਕੀ ਗੱਤਾ ਜਿਹਾ ਖਾਈ ਤੇਰੇ ਮੈਂ ਤਾਂ ਹਾਂ ਹੋਰ ਮੈਂ ਕਿਹਾ
ਹੋਰ ਤਾਂ ਬਣਾ ਦੇ ਖਾ ਲੂ।
ਬਸ ਮੈਂ ਤਾਂ ਓਕੇ, ਮੇਰੇ ਵਿਆਹ ਦੀਆਂ ਹੁਣ ਚੱਲਣ ਪਈਆਂ ਗੱਲਾਂ ਪੂਰੀਆਂ। ਮਾਸੀ ਲੱਖ ਲੱਖ ਰੁਪਇਆ ਸਾਰਿਆਂ ਨੂੰ ਪਾਇਆ, ਠੀਕ ਆ? ਤਾਂ ਸੱਦਿਆ ਸਪੈਸ਼ਲ ਇਹ। ਵਿਆਹ ਵੇਲੇ ਲੱਖ ਲੱਖ ਰੁਪਇਆ ਸਾਰੇ ਤਿਆਰ ਰੱਖਿਓ, ਕਿਉਂਕਿ ਚਾਰ ਪੰਜ ਲੱਖ ਲੱਗੂਗਾ ਤੇ ਲੱਖ ਲੱਖ ਰੁਪਇਆ ਸਾਰੇ ਬਈ ਆਪ- ਉਹ ਕਰਿਓ, ਤਿਆਰ ਰੱਖਿਓ, ਠੀਕ ਆ ਮਾਸੀ? ਲੱਖ ਲੱਖ ਰੁਪਇਆ ਲਾਇਆ ਸਾਰਿਆਂ ਨੂੰ, ਲੱਖ ਇਹਨਾਂ ਨੂੰ ਲੱਗਦਾ, ਲੱਖ ਲੱਖ ਤੁਹਾਨੂੰ ਲੱਗਦਾ, ਤਿੰਨਾਂ ਘਰਾਂ ਨੂੰ, ਠੀਕ ਆ? ਹਾਂ।
ਜਿਹੜੀ ਕਰ ਲਓ ਤੁਹਾਡੇ ਮੁੰਡੇ ਦਾ ਵਿਆਹ ਅਸੀਂ ਦੇ
ਹਾਂ ਹਾਂ।
ਉਹ ਕੁਛ ਨਹੀਂ ਲੱਗਦਾ, ਮੈਂ ਮੈਂ ਸਾਰਾ ਸਾਹਿਬ ਜੋੜਿਆ ਹੋਇਆ। ਲੱਖ ਰੁਪਏ ਦੀ ਮਠਿਆਈ ਲੱਖ ਤੋਂ ਘੱਟ ਜਮਾ ਨਹੀਂ ਸਰਦਾ।
ਹਾਂ
ਤੁਸੀਂ ਵਿਆਹ ਕਰ ਲਓ, ਤੁਸੀਂ ਮੁੰਡੇ ਦਾ ਕਰ ਲਓ, ਕੁੜੀ ਦਾ ਕਰ ਲਓ। ਅੱਛਾ, ਇੱਕ ਲੱਖ ਤੋਂ ਦੋ ਲੱਖ ਦਾ ਸੋਨਾ ਘੱਟ ਤੋਂ ਘੱਟ ਹੀ।
ਹਾਂ
ਸੋਨਾ ਨਹੀਂ ਪਾਉਂਦੇ।
ਮੈਂ ਹਿਸਾਬ ਲਾਇਆ ਹੋਇਆ।
ਦੋ ਲੱਖ ਦੇ ਢਾਈ ਦੋ
ਕਿਰਾਇਆ ਹੋਣਾ ਬਹੁਤ ਮਹਿੰਗਾ।
ਬੋਲੇ ਸੈੱਟ।
ਅੱਛਾ।
ਮੈਂ ਪਹਿਲਾਂ ਗੱਲ ਕਰ ਲਈ।
ਦੋ ਲੱਖ ਦਾ ਕੱਪੜਾ, ਲੱਖ ਦਾ ਕੱਪੜਾ ਘੱਟੋ ਘੱਟ ਹੈ।
ਬੋਲੇ ਸੈੱਟ ਲਿਆਵਾਂਗੇ ਪਤਾ।
ਅੱਜ ਗਿਣਾ ਦੇਣਗੇ ਸਾਰਾ ਕੁਝ।
ਹੋਰ ਪਾ
ਮਾਸੀ।
ਮੁੱਲ ਦੇ ਤਾਂ ਸਿਆਣਾ ਦੂਰ।
ਗੱਲ ਸੁਣੋ ਭਾਈ, ਹੁਣ ਮੁੱਕਰ ਨਾ ਜਾਇਓ, ਤਾਂ ਹੀ ਬੁਲਾਏ ਤੁਹਾਨੂੰ ਸਾਰਿਆਂ ਨੂੰ, ਲੱਖ ਲੱਖ ਰੁਪਿਆ ਲਾਇਆ ਸਾਰਿਆਂ ਨੂੰ, ਠੀਕ ਆ?
ਉਹ ਪਤਾ ਨਹੀਂ ਕੇਕ ਦੇ ਅੱਗੇ।
ਇਹਨਾਂ ਨੂੰ ਮੰਨ ਲਿਆ ਮੈਂ ਤੂੰ ਸਾਲ ਦੀ ਪ੍ਰਦੀਪ ਦੇ ਵਿਆਹ ਤੇ ਲੱਖ ਦਾ
ਮੈਂ
ਪਾਲਦੀ ਪੰਜ ਪੰਜ ਸੌ ਰੁਪਏ ਦਾ ਉਹਦਾ ਪੈਂਤੀ ਪੈਂਤੀ ਸੌ ਰੁਪਏ ਦੇ ਜਾਣਗੇ।
ਦਸ ਲੱਖ ਚ ਵਿਆਹ ਹੁੰਦਾ।
ਹਾਂ।
ਪੰਜ ਲੱਖ ਤੋਂ ਘੱਟ ਤਾਂ ਵਿਆਹ ਹੁੰਦੇ ਨਹੀਂ ਮਾਸੀ ਦੇ।
ਆਹ ਇਹਨਾਂ ਦੇ ਉਹਦੇ ਸਾਢੇ ਚਾਰ ਲੱਖ ਰੁਪਏ ਲੱਗ ਗਿਆ, ਕਿੰਨਾ ਕੀਤਾ ਹੀ ਲੈ ਲੈਣਾ।
ਪੈਸੇ ਲਾਉਂਦੇ।
ਹੁਣ ਵਿਆਹ ਦੀਆਂ ਗੱਲਾਂ ਛੱਡਤੀਆਂ ਪੂਰੀਆਂ ਫੁੱਲ।
ਓਏ ਉਹਨਾਂ ਲੱਗ ਜੂ।
ਚੱਲੀ ਜਾਂਦਾ ਪੂਰਾ।
ਜੱਸ ਕੱਢ ਕੇ ਪੀਣਾ ਨਾ ਜਮਾ ਨਹੀਂ ਲਾਉਂਦੇ ਆ ਖੜ ਜਾ। ਇਹ ਤਾਂ ਵਧੀਆ ਕਰਦੀ ਮੇਰੀ ਮਾਂ ਬਾਪ।
ਹਾਂ।
ਇੱਕ ਕੱਪੜੇ ਆਕੜੇ ਜਿਹੇ ਦਿੱਤੇ ਕੱਪੜੇ।
ਆ ਸਾਡੀ ਭੈਣ ਮਸਾ ਆਈ ਹੈਗੀ।
ਜੇ ਕਿਸੇ ਨੇ ਵੀਡੀਓ ਬੰਦ ਕਰ ਦੇ।
ਤੁਹਾਡੀ ਇੱਕ ਨਿੱਕੀ ਜਿਹੀ ਕੋਸ਼ਿਸ਼ ਨੇ ਦੇਖੋ ਬਈ ਸਾਡੇ ਪਰਿਵਾਰ ਨੂੰ ਅੱਜ ਵੀ ਇਸ ਦਿਨ ਲਈ ਇਕੱਠਾ ਕਰਤਾ, ਕਿਉਂਕਿ ਦੇਖੋ ਖੁਸ਼ੀ ਵਾਲੇ ਮੌਕੇ ਦੀ ਜਾਂ ਤਾਂ ਆਪਾਂ ਇਕੱਠੇ ਹੁੰਦੇ ਆ, ਜਿਵੇਂ ਕੋਈ ਸੱਤ ਸੁੱਤ ਦਾ ਹੁੰਦਾ ਉਹਦੇ, ਜਾਂ ਜਿਵੇਂ ਕੋਈ ਵਿਆਹ ਵੂ ਹੁੰਦਾ ਤਾਂ ਇਕੱਠੇ ਹੁੰਦੇ ਆ। ਤੇ ਅੱਜ ਆਹ ਦੇਖੋ, ਜੇ ਤੁਸੀਂ ਫੋਲੋ ਕੀਤਾ ਹੋਵੇ ਸਾਨੂੰ ਤਾਂ ਖੁਸ਼ੀ ਮਨਾਈ ਸਾਰਿਆਂ ਨੇ ਤੇ ਸਾਰਾ ਪਰਿਵਾਰ ਇਕੱਠਾ ਹੋਇਆਗਾ। ਇਹ ਖੁਸ਼ੀਆਂ ਇਦਾਂ ਹੀ ਬਰਕਰਾਰ ਰਹਿਣ, ਸਾਰੇ ਪਰਿਵਾਰ ਦਾ ਏਕਾ ਰਹੇ ਜਿਵੇਂ ਸਾਡੇ ਪਰਿਵਾਰ ਦਾ ਏਕਾ। ਸਾਰੇ ਪਰਿਵਾਰਾਂ 'ਚ ਇਹ ਏਕਾ ਹੋਣਾ ਚਾਹੀਦਾ। ਕਦੇ ਵੀ ਆਪ ਆਪ ਦੇ ਸਕੇ ਘਰਾਂ ਨਾਲ ਆਪਾਂ ਨੂੰ ਬੋਲਣ ਚੱਲਣ ਨਹੀਂ ਹਟਣਾ ਚਾਹੀਦਾ, ਕਿਉਂਕਿ ਜਦੋਂ ਵੀ ਇਹ ਕੋਈ ਮਾੜਾ ਟਾਈਮ ਆਉਂਦਾ ਉਹਦਾ ਆਪਣੇ ਦੋਸਤ ਜਾਂ ਆਪਣੇ ਸ਼- ਸਕੇ ਸਕੇਲੇ ਘਰ ਹੀ ਆਪਣੇ ਨਾਲ ਖੜਦੇ ਨੇ। ਅੱਜ ਤੁਹਾਡੀ ਇੱਕ ਦੇਖੋ ਪਹਿਲ ਨੇ ਸਾਡਾ ਸਾਰੇ ਪਰਿਵਾਰ ਨੂੰ ਇੱਕ ਥਾਂ ਬਿਠਾਤਾ। ਤੁਸੀਂ ਐਂ ਪਰ ਪਰਿਵਾਰ ਐਂ ਸਾਨੂੰ ਪਿਆਰ ਦਿੰਦੇ ਰਹੋ, ਸਾਡਾ ਪਰਿਵਾਰ ਐਂ ਤੁਹਾਨੂੰ ਮਤਲਬ ਮਹੀਨੇ ਬਾਅਦ ਹੀ ਐਂ ਇਕੱਠਾ ਮਿਲੇ ਹੀ ਕਰੂਗਾ। ਤੁਸੀਂ ਕਰਦਿਆ ਕਰੋ ਫੋਲੋ, ਫੋਲੋ ਤੇ ਸਬਸਕ੍ਰਾਈਬ ਕਰ ਲਓ ਹੁਣ ਆਪਾਂ ਨੂੰ ਇੰਸਟਾਗ੍ਰਾਮ ਤੇ ਕਰ ਲਓ ਫੋਲੋ ਤੇ YouTube ਤੇ ਕਰ ਲਓ ਜਾ ਕੇ ਸਬਸਕ੍ਰਾਈਬ ਆਪਣਾ ਚੈਨਲ, ਤੇ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੋ ਵੀ ਅਸੀਂ ਇਸੇ ਤਰ੍ਹਾਂ ਹੀ ਮੇਲੇ ਲਾਉਂਦੇ ਰਹੀਏ ਰੋਜ਼। ਹੁਣ ਬਾਈ ਮ- ਪੂਰੀਆਂ ਖੁਸ਼ੀਆਂ ਮਨਾਉਣ ਤੋਂ ਬਾਅਦ ਹੁਣ ਵੱਜ ਗਿਆ ਦਸ ਤੇ ਹੁਣ ਚੱਲਿਆ। ਮੈਂ ਤਾਂ ਕਿਹਾ ਸੀ ਸਾਰੇ ਨੂਰੀ ਪੈ ਜਾਓ, ਪਰ ਚੱਲਿਆ ਹੁਣ ਸਾਰੇ ਆਪੋ ਆਪਦੇ ਘਰੇ ਪੈ ਜਾਂਦੇ, ਆ ਜਾਓ ਬਈ ਫਿਰ ਰਹਿ ਪੋ, ਰਹਿ- ਰਹਿਣ ਦਾ ਹੱਕ ਬਣਦਾ ਬਈ।
ਪੈ ਜਾਂਦੇ ਆ ਬਈ।
ਅੱਜ ਤਾਂ ਬਹੁਤ ਜ਼ਿਆਦਾ ਬਈ ਅੱਜ ਪਰਿਵਾਰ ਨੇ ਪੂਰੀ ਖੁਸ਼ੀ ਮਨਾਈ, ਆਪਾਂ ਜਿੰਨੀ ਕਹਿ ਦਈਏ ਪੂਰੇ ਨਜ਼ਾਰੇ ਲੈਤੇ ਜ਼ਿੰਦਗੀ ਦੇ। ਆਹ ਸਵਾਦ ਬਈ ਆਉਣੇ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਆਉਂਦੀ ਰਹਿਣ। ਤੇ ਹੁਣ ਮਾਸੀ ਤੇ ਇਹਨੂੰ ਲੰਘਾ ਕੇ ਆਉਣੇ ਆਂਗੇ ਸਾਡੀਆਂ ਕੁੜੀਆਂ ਨੂੰ, ਤੇ ਉਧਰਲੇ ਘਰੇ ਛੱਡ ਕੇ ਆਉਣੇ ਆਂਗੇ। ਆ ਜਾਓ ਮਾਸੀ, ਚੱਲਦੇ ਆਂ। ਸੋਨੂੰ ਵੀ ਵਧਾਈਆਂ ਮਾਸੀ, ਆਪਣੇ ਸਾਰੇ ਪਰਿਵਾਰ ਦੀ ਮਿਹਨਤ ਆ ਇਹ, ਤਾਂ ਅੱਜ ਇਹ ਗੱਲ ਹੋਈ ਆ। ਜੇ ਪਰਿਵਾਰ ਨੇ ਬਈ ਸਾਰੇ ਨੇ ਮਿਹਨਤ ਕੀਤੀ ਤਾਂ ਸਾਰਾ ਕੁਝ ਹੋਇਆ। ਚਲੋ ਠੀਕ ਆ ਬਾਈ, ਓਕੇ। ਸਾਰਿਆਂ ਦੇ ਅੱਡੋ ਅੱਡ ਬਈ ਘਰ ਥਾਂ ਨੇ, ਸਾਰੇ ਅੱਡੋ ਅੱਡ ਘਰੇ ਚੱਲੇ ਆ। ਤੇ ਆ ਆਪਣੇ ਨੂੰ ਆ ਮੁੰਡੇ ਨੂੰ ਫੋਲੋ ਵੀ ਕਰ ਲਓ। ਹਰਵੀਰ, ਆਈਡੀ ਦੱਸ ਦੇ ਇੰਸਟਾਗ੍ਰਾਮ।
ਹਰਵੀਰ ਪੰਜ ਸੌ ਪਚਵੰਜਾ।
ਹਰਵੀਰ ਪੰਜ ਸੌ ਪਚਵੰਜਾ ਬਾਈ, ਚਾਚੇ ਦੇ ਮੁੰਡੇ ਨੂੰ ਆਪਣੇ ਨੂੰ ਕਰ ਲਓ ਫੋਲੋ ਸਾਰੇ ਜਾਣੇ ਚੰਗਾ। ਤੇ ਇੰਸਟਾਗ੍ਰਾਮ ਦੇ ਪੇਜ ਬਣਿਆ ਹੋਇਆ ਆਪਣੇ ਭਰਾ ਦਾ ਵੀ। ਤੇ ਹੁਣ ਛੱਡ ਕੇ ਆਉਣਾ ਆਪਣੀਆਂ ਭੈਣਾਂ ਨੂੰ ਘਰੇ, ਤੇ ਇਦੋਂ ਬਾਅਦ ਆਪਾਂ ਵੀ ਬਸ ਫਿਰ ਉਹ ਕਰਕੇ ਸੌਂਦੇ ਆਂਗੇ। ਹੁਣ ਟਾਈਮ ਬਹੁਤ ਹੋ ਗਿਆ, ਦਸ ਵੱਜ ਗਏ ਅੱਜ ਸਾਨੂੰ। ਹਾਂ।
ਦੇਖ ਲੈ।
ਆਪਣੀ ਭਾਣਜੀ ਹੈ ਬਈ। ਤੇ ਕਰ ਲਓ ਬਈ ਹੁਣ ਇੱਕ ਲਾਈਕ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਲਿਆ ਕਰੋ ਚੈਨਲ ਤੇ, ਕਰ ਲਓ ਆਪਾਂ ਨੂੰ ਫੋਲੋ। ਤੇ ਆਹ ਆਪਣੇ ਚਾਚਾ ਜੀ ਦਾ ਘਰ ਹੈ, ਉਹਦਾ ਪੈ ਗਏ ਸੀ ਪਹਿਲਾਂ ਹੀ ਆ ਕੇ, ਕਹਿੰਦਾ ਹੁਣ ਕਿਤੇ ਪਸ਼ੂ ਖੋਲ ਕੇ ਲੈ ਜੇ ਕੋਈ, ਘਰੇ ਕੋਈ ਹੈ ਹੀ ਨਹੀਂ ਸੀਗਾ। ਤੇ ਹੁਣ ਆਪਾਂ ਵੀ ਚੱਲੇ ਆ ਬਸ ਘਰੇ, ਤੇ ਘਰੇ ਜਾ ਕੇ ਕਰਦੇ ਆ ਆਰਾਮ। ਠੀਕ ਆ ਮਾਸੀ, ਚੰਗਾ ਫਿਰ ਚੱਲਦੇ ਆ ਘਰੇ।